ਗੌੜੀ ਕਬੀਰ ਜੀ ਕੀ ਨਾਲ ਰਲਾਏ ਲਿਖਿਆ। ਮਹੱਲਾ ਪੰਜਵਾ। ਐਸੋ ਅਚਰਜ ਦੇਖਿਓ ਕਬੀਰ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਭਗਤ ਬਾਣੀ ਲਿਖਾਉਂਦੇ ਹੋਏ ਸਾਹਿਬ ਕਬੀਰ ਜੀ ਦੇ ਤਾਈਂ 14ਵੇਂ ਸ਼ਬਦ ਵਿੱਚ ਗੌੜੀ ਦੇ ਅੰਦਰ ਸਤਿਗੁਰੂ ਜੀ ਆਪਣੀ ਵੱਲੋਂ ਸਿਰੋਪਾਵ ਬਖਸ਼ਦੇ ਹਨ। ਇਹ ਸਿਰੋਪਾਵ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ। ਇਸੇ ਪ੍ਰਕਾਰ ਦਾ ਸਾਧ ਸੰਗਤ ਜੀ ਕਬੀਰ ਸਾਹਿਬ ਦਾ ਸ਼ਬਦ ਸੀ। ਸਤਿਗੁਰੂ ਜੀ ਨੇ ਕਬੀਰ ਸਾਹਿਬ ਦੇ ਸ਼ਬਦ ਨੂੰ ਨਾਲ ਲਾ ਕੇ ਲਿਖ ਦਿੱਤਾ ਹੈ। ਪੰਜਵੇਂ ਪਾਤਸ਼ਾਹ ਦਾ ਸ਼ਬਦ ਕਬੀਰ ਦੀ ਰਸਨਾ ਤੋਂ ਨਿਕਲਿਆ ਜਾਣ ਕੇ ਇਹ ਸਰੋਪਾਵ ਦਿੱਤਾ ਹੈ ਮਹਾਰਾਜ ਸਾਹਿਬ ਜੀ ਨੇ। ਕਬੀਰ ਦੀ ਬਾਣੀ ਤੇ ਗੁਰੂ ਅਰਜਨ ਦੇਵ ਦੀ ਬਾਣੀ ਇੱਕੋ ਹੀ ਰੂਪ ਹੈ। ਇਹ ਏਕਤਾ ਕਰਨ ਵਾਸਤੇ ਮਹਾਰਾਜ ਜੀ ਨੇ ਸਿੱਖਿਆ ਦਿੱਤੀ ਹੈ ਕਿ ਭਗਤ ਬਾਣੀ ਨੂੰ ਹੋਰ ਨਾ ਕੋਈ ਸਮਝੋ। ਇਹ ਗੁਰੂ ਸਾਹਿਬ ਦੇ ਦਰ 'ਚ ਪ੍ਰਵਾਨ ਹੋਈ ਹੈ। ਹਜ਼ੂਰ ਨੇ ਬਚਨ ਕੀਤੇ ਤੀਜੇ ਪਾਤਸ਼ਾਹ ਨਾਮਾ ਛੀਂਬਾ ਕਬੀਰ ਜੋਲਾਹਾ, ਪੂਰੇ ਗੁਰ ਤੇ ਗਤ ਪਾਈ, ਬ੍ਰਹਮ ਕੇ ਬੇਤੇ ਸ਼ਬਦ ਪਛਾਣੇ ਹਉਮੈ ਜਾਤ ਗਵਾਈ, ਸੁਰ ਨਰ ਤਿਨ ਕੀ ਬਾਣੀ ਗਾਵੈ ਕੋਇ ਨਾ ਮੇਟੈ ਭਾਈ। ਇਹ ਸਭਨਾਂ ਦੇ ਗਾਉਣੇ ਜੋ gurbani ਦੇ ਨਾਲ ਮਹਾਰਾਜ ਸਾਹਿਬ ਜੀ ਨੇ ਭਗਤਾਂ ਨੂੰ ਮੇਲਣਾ ਕੀਤਾ ਹੈ, ਏਕਤਾ ਬਖਸ਼ੀ ਹੈ ਗਰੀਬ ਨਵਾਜ ਜੀ ਨੇ। ਜਿਵੇਂ ਗੰਗਾ ਆਦਿਕ ਨਦੀਆਂ ਸਮੁੰਦਰ 'ਚ ਰਲ ਕੇ ਸਮੁੰਦਰ ਦਾ ਰੂਪ ਹੋ ਜਾਂਦੀ ਹੈ, ਐ ਗੁਰੂ ਮਹਾਰਾਜ ਸਾਹਿਬ ਸਮੁੰਦਰ ਦੀ ਨਿਆਈ ਹੈ, ਉਹਨਾਂ ਦੇ ਵਿੱਚ ਇਹ ਨਦੀਆਂ ਦੀ ਨਿਆਈ ਭਗਤ ਮਿਲ ਕੇ ਮਹਾਰਾਜ ਦੀ ਜੋਤ ਵਿੱਚ ਮਿਲ ਚੁੱਕੇ ਹਨ। ਸੋ ਏਕਤਾ ਮਹਾਰਾਜ ਸਾਹਿਬ ਦਿਖਾਉਂਦੇ ਹਨ। ਇਉਂ ਗੌੜੀ ਕਬੀਰ ਸਾਹਿਬ ਜੀ ਦੇ ਨਾਲ ਨਾਲ ਰਲਾ ਕੇ ਲਿਖਿਆ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਜੀ ਨੇ ਆਪਣਾ ਮਹੱਲਾ ਲਿਖਿਆ ਹੈ।
ਐਸੋ ਅਚਰਜ ਦੇਖਿਓ ਕਬੀਰ।
ਸਾਹਿਬ ਕਬੀਰ ਜੀ ਆਪਣੇ ਆਨੰਦ ਵਿੱਚ ਬੈਠੇ ਸਨ। ਸਤਸੰਗੀ ਲੋਕ ਆ ਕੇ ਦਰਸ਼ਨ ਕਰਿਆ ਕਰਦੇ ਤੇ ਇੱਕ ਪ੍ਰੇਮੀ ਨੇ ਆ ਕੇ ਸਾਹਿਬ ਕਬੀਰ ਜੀ ਦੇ ਪਾਸ ਇਸ ਤਰ੍ਹਾਂ ਅਚਰਜ ਗੱਲ ਦੱਸੀ। ਕਹਿਣ ਲੱਗਾ, ਹੇ ਕਬੀਰ, ਮੈਂ ਇੱਕ ਐਸਾ ਅਚਰਜ ਵੇਖ ਕੇ ਆਇਆ ਹਾਂ।
ਦਦ ਕੈ ਭੂਲੇ ਬਿਰੋਲੇ ਨੀਰ।
ਗਰੀਬ ਨਵਾਜ ਦਹੀਂ ਦੇ ਭੁਲੇਖੇ 'ਚ ਬਰੋਲਾ ਨੀਰੀ ਕਮਾਈ ਤੜਕੇ ਉੱਠ ਕੇ ਦੁੱਧ ਨੂੰ ਰਿੜਕਣ ਲੱਗੀ। ਦੁੱਧ ਦੇ ਪਾਸ ਪਾਣੀ ਦਾ ਚਾਟਾ ਭਰਿਆ ਹੋਇਆ ਸੀ। ਉਹਨੂੰ ਦੁੱਧ ਦਾ ਰਿੜਕਣਾ ਚੇਤਾ ਭੁੱਲ ਗਿਆ। ਪਾਣੀ ਵਾਲੇ ਚਾਟੇ 'ਚ ਮਧਾਣਾ ਪਾ ਕੇ ਰਿੜਕਣ ਲੱਗ ਗਈ।
ਜਦੋਂ ਦਿਨ ਚੜ੍ਹੇ ਵੇਖਣ ਲੱਗੀ, ਪਾਣੀ ਵੇਖਿਆ, ਝੱਗ ਆਈ ਵੇਖੀ, ਵਿੱਚੋਂ ਮੱਖਣ ਨਾ ਨਿਕਲਿਆ, ਹੈਰਾਨ ਹੋ ਗਈ ਵੇਖ ਕੇ। ਕਹਿੰਦੀ ਮੈਂ ਤਾਂ ਗਲਤੀ ਦੇ ਨਾਲ ਪਾਣੀ ਵਿੱਚ ਮਧਾਣਾ ਪਾ ਕੇ ਰਿੜਕਦੀ ਰਹੀ ਹਾਂ ਤੇ ਦੁੱਧ ਦੇ ਭੁਲੇਖੇ, ਦਹੀਂ ਦੇ ਭੁਲੇਖੇ ਰਿੜਕ ਨਹੀਂ ਸਕੀ। ਇਹ ਬੜਾ ਅਚਰਜ ਵੇਖਿਆ ਕਿ ਦਹੀਂ ਨੂੰ ਛੱਡ ਕੇ ਭੁਲੇਖੇ ਨਾਲ ਪਾਣੀ ਨੂੰ ਰਿੜਕਦੀ ਰਹੀ ਹੈ, ਕਿ ਅਚਰਜ ਦੇਖਿਆ ਹੈ। ਹੋਰ ਅੱਗੋਂ ਬੋਲਿਆ, ਮਹਾਰਾਜ ਮੈਂ ਵੀ ਅਚਰਜ ਵੇਖ ਕੇ ਆਇਆ ਕੁਝ। ਤਾਂ ਸਾਹਿਬ ਕਬੀਰ ਜੀ ਕਹਿੰਦੇ ਤੂੰ ਕੀ ਵੇਖ ਕੇ ਆਇਆ ਭਾਈ ਕਹੋ? ਤਾਂ ਕਹਿੰਦਾ ਹੈ
ਰਹਾਉ ਹਰੀ ਅੰਗੂਰੀ ਗਦਹਾ ਚਰੈ,
ਰਹਾਉ ਬਸਰਾਮ ਸਥਾਈ ਕਹਿ ਕੇ ਉਚਾਰਨ ਕਰਦੇ ਹਨ। ਕਹਿੰਦੇ ਹਰੀ ਅੰਗੂਰੀ ਗਧਾ ਚਰੈ, ਹਰੀ ਹਰੀ ਨਵੀਂ ਉੱਗੀ ਹੋਈ ਅੰਗੂਰੀ ਜਿਹੜੀ ਹੈ ਖੇਤਾਂ ਦੇ ਅੰਦਰ ਕੂੰਬਲਾਂ, ਗਧਾ ਜਿਹੜਾ ਸੀ ਉਸ ਨੂੰ ਚਰ ਰਿਹਾ ਸੀ।
ਨਿਤ ਉਠ ਹਾਸੈ ਹੀਗੈ ਮਰੈ।
ਲੋਕਾਂ ਦੀਆਂ ਖੇਤੀਆਂ ਚਰ ਚਰ ਕੇ ਨਿਤ ਪ੍ਰਤੀ ਉੱਠ ਕਰਕੇ ਹਾਸਾ ਹੈ। ਜੋ ਦੰਦ ਕੱਢਦਾ ਸੀ ਉਹ ਹੱਸਦਾ ਸੀ ਤੇ ਮਗਰੋਂ ਹੀਂਗਦਾ ਸੀ। ਅੱਜ ਉਹ ਜੱਟਾਂ ਨੂੰ ਕੁੱਟ ਕੇ ਮਾਰ ਦਿੱਤਾ ਖੇਤੀਆਂ ਚਰਦਾ ਜਾਣ ਕੇ, ਇਸ ਪ੍ਰਕਾਰ ਮਰ ਗਿਆ ਹੈ। ਇਹ ਮੈਂ ਅਚਰਜ ਵੇਖ ਕੇ ਆਇਆ ਹਾਂ।
ਮਾਤਾ ਭੈਸਾ ਅੰਮੋਹਾ ਜਾਏ,
ਤੀਜਾ ਪ੍ਰੇਮੀ ਬੋਲਿਆ, ਮੈਂ ਮਾਰਾ ਹੋਰ ਅਚਰਜ ਵੇਖ ਕੇ ਆਇਆ। ਸੁਣੋ, ਇੱਕ ਮਸਤ ਭੈਸਾ ਝੋਟਾ ਸੀ, ਮੈਂ ਅਮੋਹਾ ਜਿਹਾ ਅਮੋੜ ਹੀ ਜਾਂਦਾ ਸੀ, ਜਿਹੜਾ ਉਹਨੂੰ ਰੋਕੇ ਉਹਦੀ ਵੱਲ ਨੂੰ ਆ ਕੇ ਢਾਹ ਲੈਂਦਾ ਸੀ, ਉਹਨੂੰ ਡੇਗ ਦਿੰਦਾ ਸੀ ਥੱਲੇ, ਉਹਦੇ ਸੱਟਾਂ ਮਾਰਦਾ ਸੀ। ਇਸ ਪ੍ਰਕਾਰ ਦਾ ਮਸਤ ਝੋਟਾ ਸੀ, ਅਮੋੜ ਹੀ ਜਾਂਦਾ ਸੀ ਉਹ।
ਕੁਦ ਕੁਦ ਚਰੈ ਰਸਾਤਲ ਪਾਏ।
ਲੋਕਾਂ ਨੂੰ ਸੋਚਿਆ ਵੀ ਇਹ ਤਾਂ ਸਾਂਭਿਆ ਨਹੀਂ ਜਾਂਦਾ, ਕਿਵੇਂ ਕਰੀਏ। ਟੋਆ ਵੱਡਾ ਭਾਰੀ ਪੱਟ ਲਿਆ, ਉਹਦੇ ਉੱਤੇ ਹਰੇ ਹਰੇ ਕੱਖ ਰੱਖ ਦਿੱਤੇ ਤੇ ਉਧਰੋਂ ਉਸ ਖਾਤੇ ਦੇ ਪਾਸੋਂ, ਟੋਏ ਦੇ ਪਾਸੋਂ ਹੋ ਕੇ ਬੰਗਾਰਿਆ ਝੋਟਾ ਸਿੱਧਾ ਆਇਆ ਉਸ ਆਦਮੀ ਵੱਲ। ਉਹ ਕੁੱਦ ਕੁੱਦ ਕੇ ਚਰ ਜਾਂਦਾ ਸੀ ਜਿਹੜਾ ਖੇਤੀਆਂ ਨੂੰ, ਤੇ ਉਹ ਟੋਏ ਵਿੱਚ ਪਾ ਦਿੱਤਾ। ਕਹਿੰਦੇ ਭਾਈ ਕਿ ਹੁਣ ਖਰਾਸ ਨਾ ਜੋੜਿਆ ਜਾਊ, ਵਿਚਾਰਾ ਉੱਥੇ ਜੁੜਿਆ ਰਹੂ, ਇਹ ਹਾਲਤ ਉਹਦੀ ਹੋਵੇਗੀ। ਐਸਾ ਅਚਰਜ ਵੇਖਿਆ ਹੈ।
ਕਹੋ ਕਬੀਰ ਪ੍ਰਗਟ ਭਈ ਖੇਡ,
ਸ੍ਰੀ ਕਬੀਰ ਸਾਹਿਬ ਜੀ ਕਹਿੰਦੇ ਹੋਰ ਕੋਈ ਅਚਰਜ ਦੱਸੋ। ਕਹਿਣ ਲੱਗੇ ਮਹਾਰਾਜ ਕਬੀਰ ਸਾਹਿਬ ਜੀ ਕਹਿੰਦੇ ਹਾਂ, ਇਹ ਅਚਰਜ ਖੇਲ ਪ੍ਰਗਟ ਹੋਈ ਹੈ।
ਲੇਲੇ ਕੋ ਚੂੰਗੈ ਨਿਤ ਭੇਡ।
ਲੇਲਿਆਂ ਨੂੰ ਮਹਾਰਾਜ ਭੇਡਾਂ ਨੂੰ ਲੇਲੇ ਚੁੰਘਦੇ ਹੁੰਦੇ ਐ, ਪਰ ਲੇਲਿਆਂ ਦੇ ਤਾਂ ਹੀ ਭੇਡ ਚੁੰਘਦੀ ਅਸੀਂ ਵੇਖਿਆ ਹੈ। ਬੜਾ ਅਚਰਜ ਵੇਖਿਆ ਹੈ। ਲੇਲੇ ਕੌਣ ਹੈ? ਧੀਆਂ ਪੁੱਤ, ਉਹਨਾਂ ਦੇ ਪੈਸੇ ਲੈ ਕੇ ਮਾਪੇ ਗੁਜ਼ਾਰਾ ਕਰਦੇ ਐ। ਇਹ ਅਚਰਜ ਵੇਖ ਕੇ ਆਏ ਹਾਂ ਅਸੀਂ।
ਰਾਮ ਰਮਤ ਮਤ ਪ੍ਰਗਟੀ ਆਈ,
ਰਾਮ ਦੇ ਨਾਮ ਉਚਾਰਨੇ ਕਰਕੇ ਸਾਡੇ ਅੰਦਰ ਮਤ ਬੁੱਧ ਪ੍ਰਗਟ ਹੋਇਆ ਹੀ ਹੈ। ਕਬੀਰ ਜੀ ਕਹਿੰਦੇ,
ਕਹੋ ਕਬੀਰ ਗੁਰ ਸੋਝੀ ਪਾਈ।
ਕਬੀਰ ਜੀ ਕਹਿੰਦੇ ਗੁਰੂ ਸਾਹਿਬ ਨੂੰ ਸਮਝ ਪਾ ਦਿੱਤੀ ਹੈ।
ਇਸ ਪ੍ਰਕਾਰ ਅਚਰਜ ਖੇਲ ਹੈ ਵੇਖਣਾ ਕੀਤਾ। ਇਹ ਜਿਹੜਾ ਅਚਰਜ ਖੇਲ ਦੱਸਿਆ ਦੁਨੀਆ ਦਾ, ਸਾਖੀਆਂ ਦਾ, ਤਾਂ ਸਾਹਿਬ ਕਬੀਰ ਜੀ ਦੱਸਦੇ ਹਨ, ਸੁਣੋ।
ਐਸੋ ਅਚਰਜ ਦੇਖਿਓ ਕਬੀਰ,
ਹੇ ਭਾਈ ਕਬੀਰ ਸਾਹਿਬ ਜੀ ਕਹਿੰਦੇ ਮੈਂ ਵੀ ਬੜਾ ਅਚਰਜ ਐਸਾ ਵੇਖਿਆ, ਸੁਣੋ।
ਦਦ ਕੈ ਭੂਲੇ ਬਿਰੂਲੇ ਨੀਰ।
ਕਹਿੰਦੇ ਦਹੀਂ ਦੇ ਭੁਲੇਖੇ ਪਾਣੀ ਰਿੜਕਦੇ ਐ। ਦਹੀਂ ਕੌਣ ਆ ਜਿਹਦੇ ਚੋਂ ਮੱਖਣ ਨਿਕਲਣਾ, ਉਹ ਹੈ ਨਿਸ਼ਕਾਮ ਕਰਮ ਹੈ ਦਹੀਂ ਦੀ ਨਿਆਈ, ਉਹਨੂੰ ਤਾਂ ਭੁਲਾ ਦਿੱਤਾ, ਛੱਡ ਦਿੱਤਾ ਹੈ। ਤੇ ਸਕਾਮ ਕਰਮਾਂ ਰੂਪੀ ਪਾਣੀ ਰਿੜਕਦੇ ਹੈ, ਜਿਨ੍ਹਾਂ ਵਿੱਚੋਂ ਵਿਸ਼ੇ ਦੀ ਝੱਗ ਤੋਂ ਬਿਨਾਂ ਕੱਖ ਨਹੀਂ ਮਿਲਣਾ। ਸੋ ਇਸ ਪ੍ਰਕਾਰ ਦੀ ਹਾਲਤ ਹੋ ਰਹੀ, ਮੈਂ ਵੀ ਇਹ ਬੜਾ ਅਚਰਜ ਵੇਖਿਆ ਹੈ।
ਰਹਾਉ ਹਰੀ ਅੰਗੂਰੀ ਗਧਾ ਚਰੈ,
ਅਤੇ ਹਰੀਆਂ ਅੰਗੂਰੀਆਂ ਪਰਾਏ ਹੱਕਾਂ ਨੂੰ ਗਧੇ ਦੀ ਖੋਤੇ ਦੀ ਨਿਆਈ ਜਿਹੜੇ ਲੋਕ ਚਰਦੇ ਹੈ, ਬਗਾਨਾ ਹੱਕ ਚਰਦੇ ਹਨ, ਖਾਂਦੇ ਹਨ, ਪਰਾਏ ਹੱਕ ਨੂੰ ਤੱਕਦੇ ਹਨ।
ਨਿਤ ਉਠ ਹਾਸੈ ਹੀਗੈ ਮਰੈ।
ਨਿਤਾ ਪ੍ਰਤੀ ਉੱਠ ਕਰਕੇ ਸੱਥ ਵਿੱਚ ਹੱਸਦੇ ਹੈ ਕਿ ਵੇਖਿਆ ਮੇਰੇ ਵਰਗਾ ਕੋਈ ਕੰਮ ਕਰ ਸਕਦਾ, ਦੰਦੀਆਂ ਕੱਢਦੇ ਵੇਖ ਵੇਖ ਕੇ ਲੋਕਾਂ ਨੂੰ ਮਖੌਲ ਕਰਦੇ ਹੈ ਅਤੇ ਹੀਂਗੇ ਹੰਕਾਰ ਕਰਦੇ ਕਿ ਮੇਰੇ ਵਰਗਾ ਇਹ ਜੇ ਗੁਪਤ ਥਾਵਾਂ 'ਚ ਨਹੀਂ ਕੋਈ ਪਹੁੰਚ ਸਕਦਾ। ਅੰਤ ਨੂੰ ਲੋਕਾਂ ਨੇ ਚਿਪ ਕੇ ਮਾਰਤਾ, ਕਹਿੰਦੇ ਮਰ ਗਿਆ। ਇਸ ਪ੍ਰਕਾਰ ਕਾਮੀ ਆਦਮੀ ਜਿਹੜੇ ਹੈ ਉਹ ਗਧੇ ਦੀ ਨਿਆਈ ਪਰਾਏ ਹੱਕਾਂ ਰੂਪੀ ਹਰੀ ਅੰਗੂਰੀ ਚਰਦੇ ਹੈ। ਉਹਨਾਂ ਦਾ ਪ੍ਰਤੀ ਉੱਠ ਕੇ ਹੱਸਦੇ ਕਿ ਸਾਡੇ ਵਰਗਾ ਕਿਸੇ ਨੇ ਕਰਤੱਵ ਨਹੀਂ ਕਰਨਾ। ਅੰਤ ਨੂੰ ਹੀਂਗੇ ਹੰਕਾਰੀਆਂ ਨੂੰ ਮਾਰ ਦਿੱਤਾ ਜਾਂਦਾ ਹੈ।
ਮਾਤਾ ਭੈਸਾ ਅਮੋਹਾ ਜਾਏ,
ਫੇਰ ਕਹਿੰਦੇ ਹੋਰ ਅਚਰਜ ਸੁਣੋ, ਮਾਤਾ ਪੈਸਾ ਮੋਹਾ ਜਾਏ ਮਸਤ ਝੋਟੇ ਦੀ ਨਿਆਈ ਅਮੋੜ ਹੋ ਕੇ ਜਿਹੜਾ ਆਦਮੀ ਝੋਟੇ ਦੀ ਨਿਆਈ ਦੁਨੀਆ ਦੇ ਹੱਕਾਂ ਨੂੰ ਲਤਾੜਦਾ ਰਹਿੰਦਾ ਹੈ, ਅਮੋੜ ਹੋ ਕੇ ਤੁਰਿਆ ਫਿਰਦਾ ਹੈ ਕਿ ਜੋ ਮੈਂ ਚਾਹਾਂ ਕਿਸੇ ਨੂੰ ਮੈਂ ਕੈਦ ਕਰਾ ਦਿਆਂ, ਕਿਸੇ ਨੂੰ ਰਿਹਾ ਕਰਾ ਦਿਆਂ, ਮੇਰੇ ਹੱਥ ਵਿੱਚ ਹੈ। ਐ ਮਸਤ ਹੋ ਕੇ ਅਮੋੜ ਹੋਇਆ ਝੋਟੇ ਵਾਂਗੂ ਜਿਹੜਾ ਜਾਂਦਾ ਹੈ,
ਕੁਦ ਕੁਦ ਚਰੈ ਰਸਾਤਲ ਪਾਏ।
ਉਹ ਪਰਾਏ ਹੱਕਾਂ ਨੂੰ ਕੁੱਦ ਕੁੱਦ ਕੇ ਬਗਾਨੀਆਂ ਖੇਤੀਆਂ ਨੂੰ ਚਰ ਜਾਂਦਾ ਹੈ। ਰਸਾਤਲ ਪਾਇਆ ਤੋਂ ਨਰਕ ਰੂਪੀ ਟੋਏ 'ਚ ਪਾਇਆ ਜਾਂਦਾ ਹੈ। ਇਹ ਹਾਲਤ ਹੁੰਦੀ ਹੈ ਉਹਨਾਂ ਦੀ।
ਕਹੋ ਕਬੀਰ ਪ੍ਰਗਟ ਭਈ ਖੇਡ,
ਸਾਹਿਬ ਕਬੀਰ ਜੀ ਕਹਿੰਦੇ ਬੜੀ ਅਚਰਜ ਖੇਲ ਪ੍ਰਗਟ ਹੋ ਗਈ ਹੈ।
ਲੇਲੇ ਕਉ ਚੂੰਗੈ ਨਿਤ ਭੇਡ।
ਲੇਲੇ ਜਿਹੜੇ ਧੀਆਂ ਪੁੱਤਰ ਆ ਉਹਨਾਂ ਦੇ ਪੈਸੇ ਲੈ ਕੇ ਕਬੀਰ ਕੋ ਹੈ ਲੜਕਾ ਵੇਚੇ ਲੜਕੀ ਵੇਚੀ ਵੇਚੈ ਕੋਏ, ਸਾਂਝਾ ਕਰੇ ਕਬੀਰ ਸਿੰਘ ਹਰ ਸੰਗ ਵਣਜ ਕਰੇ। ਕਬੀਰ ਕਹਿੰਦਾ ਕੋਈ ਤਾਂ ਲੜਕਿਆਂ ਨੂੰ ਵੇਚਦਾ, ਕਹਿੰਦੇ ਇੰਨੇ ਹਜ਼ਾਰ ਰੁਪਇਆ ਦੇਵੇਂਗਾ ਤਾਂ ਤੇਰਾ ਸਾਕ ਲਵਾਂਗਾ। ਕਈ ਲੜਕੀਆਂ ਵੇਚਦੇ 2-2 ਹਜ਼ਾਰ ਰੁਪਇਆ ਮੁੱਲ ਪਾਉਂਦੇ ਐ। ਸੋ ਸਾਂਝਾ ਕਰੇ ਕਬੀਰ ਕਹਿੰਦਾ ਮੇਰੇ ਨਾਲ ਹੁਣ ਸਾਂਝ ਕਰਨੀ ਚਾਹੁੰਦੇ ਐ ਵੀ ਹਰ ਸਿੰਘ ਵਣਜ ਕਰੇ, ਹਰੀ ਨਾਲ ਵਪਾਰ ਕਰ, ਦੱਸੋ ਇਹ ਗੱਲ ਕਿਵੇਂ ਬਣੇ। ਸੋ ਇਸ ਪ੍ਰਕਾਰ ਸਾਧ ਸੰਗਤ ਜੀ ਫਰਮਾਉਂਦੇ ਹਨ।
ਲੇਲੇ ਕੋ ਚੂੰਗੈ ਨਿਤ ਭੇਡ।
ਲੇਲੇ ਆਪਣੇ ਧੀਆਂ ਤੇ ਪੁੱਤਰਾਂ ਦੇ ਪੈਸੇ ਲੈ ਲੈ ਕੇ ਗੁਜ਼ਾਰਾ ਕਰਦੇ ਐ, ਭੇਡਾਂ ਦੀ ਨਿਆਈ ਜਿਹੜੇ ਮਾਪਿਓ ਨਿਤ ਚੁੰਗਦੇ ਐ, ਅਹੀ ਜੀ ਹਾਲਤ ਹੋ ਰਹੀ ਹੈ।
ਰਾਮ ਰਮਤ ਮਤ ਪ੍ਰਗਟੀ ਆਈ।
ਇਸੇ ਤਰ੍ਹਾਂ ਲੇਲਿਆਂ ਦੀ ਨਿਆਈ ਕੌਣ ਪਦਾਰਥ ਹੈ, ਬੁੱਧੀ ਤੋਂ ਪੈਦਾ ਹੋਏ ਇਹਦੇ ਪੁੱਤਰਾਂ ਦੀ ਨਿਆਈ। ਭੇਡ ਕੌਣ ਬੁੱਧੀ, ਇਹ ਪਦਾਰਥਾਂ ਨੂੰ ਚੁੰਗਦੀ ਹੈ, ਇਹ ਪਦਾਰਥਾਂ ਨੂੰ ਚੂੰਡਦੀ ਰਹਿੰਦੀ ਹੈ ਹਰ ਵਕਤ।
ਰਾਮ ਰਮਤ ਮਤ ਪ੍ਰਗਟੀ ਆਈ।
ਰਾਮ ਪਰਮੇਸ਼ਰ ਦਾ ਨਾਮ ਉਚਾਰਨੇ ਕਰਕੇ ਸਾਡੇ ਅੰਦਰ ਸੁੱਧ ਮਤ ਪ੍ਰਗਟ ਹੋਇ ਆਈ ਹੈ।
ਕਹੋ ਕਬੀਰ ਗੁਰ ਸੋਝੀ ਪਾਈ।
ਜਾਂ ਲੇਲੇ ਕੋ ਚੁੰਗੈ ਨਿਤ ਭੇਡ, ਲੇਲੇ ਕੌਣ ਹੈ? ਜੀਵ। ਭੇਡ ਕੌਣ ਹੈ? ਅਵਿਦਿਆ। ਅਵਿਦਿਆ ਮਾਂ ਹੈ ਜੀਆਂ ਦੀ, ਇਹਨਾਂ ਨੂੰ ਚੁੰਗੀ ਜਾਂਦੀ ਹੈ, ਇਹਨਾਂ ਨੂੰ ਖਾਈ ਪੀ ਜਾਂਦੀ ਹੈ, ਭੋਗਾਂ ਵਿੱਚ ਲਾ ਛੱਡਦੀ ਹੈ।
ਰਾਮ ਰਮਤ ਮਤ ਪ੍ਰਗਟੀ ਆਈ।
ਇਸ ਪ੍ਰਕਾਰ ਰਾਮ ਦਾ ਨਾਮ ਰਮਤ ਉਚਾਰਨੇ ਕਰਕੇ ਸਾਡੇ ਅੰਦਰ ਗੁਰਮਤਿ ਪ੍ਰਗਟ ਹੋਇਆ ਇਹ ਸੁੱਧ ਬੁੱਧ।
ਕਹੋ ਕਬੀਰ ਗੁਰ ਸੋਝੀ ਪਾਈ।
ਕਬੀਰ ਸਾਹਿਬ ਜੀ ਕਹਿੰਦੇ ਨੇ, ਗੁਰੂ ਸਾਹਿਬ ਜੀ ਨੇ ਇਸ ਪ੍ਰਕਾਰ ਦੀ ਸੋਝੀ ਸਾਨੂੰ ਸਮਝ ਪਾ ਦਿੱਤੀ ਹੈ ਕਿ ਸੰਸਾਰ ਇਸ ਪ੍ਰਕਾਰ ਦਾ ਹੈ, ਸਭ ਭੁਲੇਖੇ 'ਚ ਪੈ ਕੇ ਅਗਿਆਤ ਕੰਮ ਕਰਨੋਂ ਨਹੀਂ ਹਟਦਾ। ਇਹ ਗੁਰਾਂ ਨੇ ਸਮਝ ਪਾਤੀ ਹੈ ਸਾਡੇ ਤਾਈਂ। ਇਸੇ ਪ੍ਰਕਾਰ
ਐਸੋ ਅਚਰਜ ਦੇਖਿਓ ਕਬੀਰ।
ਕਬੀਰ ਜੀ ਕਹਿੰਦੇ ਐਸਾ ਅਚਰਜ ਸਰੂਪ ਬ੍ਰਹਮ ਹੈ ਜਿਹੜਾ ਉਹ ਅਸੀਂ ਦੇਖਣਾ ਕੀਤਾ ਹੈ।
ਦਦ ਕੈ ਭੋਲੇ ਬਿਰੋਲੇ ਨੀਰ।
ਕਹਿੰਦੇ ਦਦ ਕੈ ਭੋਲਾ ਬਰੋਲਾ ਨੀਰ, ਨੀਰ ਪਾਣੀ ਸਕਾਮ ਕਰਮਾਂ ਦੇ ਤਾਈਂ ਭੋਲਾ ਭੁਲਾ ਦਿੱਤਾ ਹੈ ਗੁਰਮੁਖਾਂ ਨੇ ਜਦੋਂ ਅਚਰਜ ਸਰੂਪ ਨੂੰ ਵੇਖਿਆ ਹੈ। ਤੇ ਦਦ ਕੈ ਨਿਸਕਾਮ ਕਰਮ ਰੂਪੀ ਦਹੀਂ ਦੇ ਤਾਈਂ ਬਰੋਲਾ ਰਿੜਕਦੇ ਵਿਵੇਕ ਰੂਪੀ ਮਧਾਣੀ ਪਾ ਕੇ, ਜਿਸ ਵਿੱਚੋਂ ਬ੍ਰਹਮਾਨੰਦ ਰੂਪੀ ਮੱਖਣ ਨਿਕਲ ਆਉਂਦਾ ਹੈ। ਇਹ ਪਾਣੀ ਦੇ ਤਾਈਂ ਭੋਲਾ ਭੁਲਾਤਾ ਹੈ ਸਕਾਮ ਕਰਮਾਂ ਨੂੰ, ਦਹੀਂ ਨਿਸਕਾਮ ਕਰਮਾਂ ਦੇ ਤਾਈਂ ਰਿੜਕ ਕਰਕੇ ਬ੍ਰਹਮਾਨੰਦ ਰੂਪੀ ਮੱਖਣ ਕੱਢਦੇ ਹਨ। ਇਹ ਬਰੋਲ ਕੇ ਰਿੜਕ ਕੇ ਵਿਵੇਕ ਰੂਪੀ ਮਧਾਣੀ ਪਾ ਕੇ ਦੇਹ ਰੂਪੀ ਚਾਟੀ ਵਿੱਚ।
ਰਹਾਉ ਹਰੀ ਅੰਗੂਰੀ ਗਧਾ ਚਰੈ।
ਕਹਿੰਦੇ ਹਰੀ ਅੰਗੂਰੀ ਗਧਾ ਚਰੈ। ਅੱਗੇ ਕਹਿੰਦੇ ਹਰੀ ਅੰਗੂਰੀ, ਹਰੀ ਜੋ ਹੈ ਅੰਗ ਪਿਆਰਾ, ਪੂਰੀ ਹਿਰਦਿਆਂ ਦੇ ਅੰਦਰ ਸਾਰਿਆਂ ਦੇ ਹਿਰਦਿਆਂ ਦੇ ਅੰਦਰ ਹਰੀ ਪਰਮੇਸ਼ਵਰ ਹੈ। ਉਹਦੇ ਤਾਈਂ ਚਰੈ ਵਿਚਰਦੇ ਹੈ। ਉਸ ਦੇ ਵਿੱਚ ਗੱਲ ਜਿਹੜੇ ਦੁੱਖ ਹਨਗੇ ਉਹ ਨਾਸ ਹੋ ਗਏ ਹੈ, ਸਾਰੇ ਦੁੱਖਾਂ ਦੀ ਨਿਵਰਤੀ ਹੋ ਗਈ ਹੈ।
ਨਿਤ ਉਠ ਹਾਸੈ ਹੀਗੈ ਮਰੈ।
ਹਰੀ ਜੋ ਅੰਗ ਪਿਆਰਾ ਪੂਰੀ ਹਿਰਦੇ ਵਿੱਚੋਂ ਜਾਣ ਲਿਆ ਤੇ ਉਸ ਵਿੱਚ ਚਰੈ ਵਿਚਰਦੇ ਹਨ ਤੁਰੀਆ ਪਦ ਵਿੱਚ। ਗਦ ਜਿਹੜੇ ਰੋਗ ਸੀ ਉਹ ਹਾਰ ਨਾਸ ਹੋ ਗਏ ਹੈ।
ਨਿਤ ਉਠ ਹਾਸੈ ਹੀਗੈ ਮਰੈ।
ਕਹਿੰਦੇ ਹਨ ਨਿਤ ਉੱਠ ਹਾਸੈ ਹੀਂਗੈ ਮਰੈ। ਇਹ ਜਿਹੜਾ ਸੰਸਾਰ ਨੂੰ ਨਿਤ ਮੰਨੀ ਬੈਠੇ ਸੀ, ਇਹ ਅੰਦਰੋਂ ਉੱਠ ਗਿਆ ਹੈ, ਨਿਵਰਤ ਹੋ ਗਿਆ ਹੈ। ਹੁਣ ਅਤੇ ਹਾਸਾ ਬ੍ਰਹਮਾਨੰਦ ਨੂੰ ਪਾ ਕੇ ਹੱਸਦੇ ਹਾਂ ਤੇ ਹੀਂਗਾ ਹੰਕਾਰ ਸਾਡਾ ਮਰ ਗਿਆ ਹੈ, ਹੰਕਾਰ ਦੀ ਨਿਵਰਤੀ ਕਰ ਲਈ ਹੈ।
ਮਾਤਾ ਭੈਸਾ ਅਮੋਹਾ ਜਾਏ।
ਅੱਗੇ ਪੈਸੇ ਝੋਟੇ ਦੀ ਨਹੀਂ ਆਈ, ਇਹ ਅਮੋੜ ਹੋ ਕੇ ਵਗਦਾ ਸੀ, ਹੁਣ ਕਹਿੰਦੇ ਭੈ ਸਾ ਪਰਮੇਸ਼ਰ ਦੇ ਭੈ ਦੇ ਸਹਿਤ ਹੋ ਗਿਆ ਇਹ ਸਾਡਾ ਚਿੱਤ। ਇਹ ਹੁਣ ਭੈ ਦੇ ਸਹਿਤ ਹੋ ਕੇ ਪਰਮੇਸ਼ਰ ਦੇ ਮਾਤਾ ਮਸਤ ਹੋ ਗਿਆ ਮਹਾਰਾਜ ਦੇ ਆਨੰਦ ਵਿੱਚ। ਅਮੋਹਾ ਜਾ ਅੱਗੇ ਮੋਹ ਵਿੱਚ ਤੁਰਿਆ ਫਿਰਦਾ ਸੀ, ਹੁਣ ਨਿਰਮੋਹ ਵਿਰਾਗ ਅਵਸਥਾ 'ਚ, ਨਿਰਮੋਹ ਅਵਸਥਾ 'ਚ ਜਾ ਰਿਹਾ ਜਿੱਥੇ ਕੋਈ ਮੋਹ ਨਹੀਂ ਹੈ ਕਿਸੇ ਪਦਾਰਥ ਦਾ।
ਕੁਦ ਕੁਦ ਚਰੈ ਰਸਾਤਲ ਪਾਏ।
ਕਹਿੰਦੇ ਹਨ ਕੁਦ ਕੁਦ ਚਰੈ ਰਸਾਤਲ ਪਾਏ। ਅੱਗੇ ਕਹਿੰਦੇ ਹਨ ਕੁਦ ਕੁਦ ਚਰੈ, ਦੇਹ ਮਾਨ ਵੱਲੋਂ ਵੀ ਕੁੱਦ ਗਿਆ ਅਤੇ ਸਥੂਲ ਮਾਨ ਵੱਲੋਂ ਸੂਖਮ ਵਾਸ਼ਨਾ ਵੱਲੋਂ ਵੀ ਕੁੱਦ ਕੁੱਦ ਕੇ ਇਹ ਚੜ੍ਹ ਗਿਆ ਤੁਰੀਆ ਪਦ ਵਿੱਚ। ਇਸ ਪ੍ਰਕਾਰ ਕਹਿੰਦੇ ਕੁੱਦ ਕੁੱਦ ਚਰੈ, ਕੁੱਦ ਕੇ ਸਵਰਗ ਦੇ ਸੁੱਖ ਨੂੰ ਵੀ ਚੜ੍ਹ ਗਿਆ, ਕੁੱਦ ਕਰਕੇ ਆਪਣੇ ਬ੍ਰਹਮ ਲੋਕ ਦੇ ਸੁੱਖ ਨੂੰ ਵੀ ਕੁੱਦ ਕੇ ਚੜ੍ਹ ਗਿਆ। ਅੱਗੇ ਅੱਗੇ
ਰਸਾਤਲ ਪਾਏ।
ਚੜਾ ਇਸ ਪ੍ਰਕਾਰ ਤੁਰੀਆ ਪਦ ਵੀ ਚੜ੍ਹ ਗਿਆ, ਬ੍ਰਹਮ ਲੋਕ ਦੀ ਇੱਛਾ ਉਹਨੂੰ ਵੀ ਅਭਾਵ ਸਮਝ ਲਿਆ। ਰਸਾਤ ਰਸਾ ਜੋ ਭੂਮਾ ਰੂਪ ਬ੍ਰਹਮ ਹੈ ਉਹਨੇ ਤਾਈਂ ਤਲ ਹਿਰਦੇ ਸਥਾਨ ਦੇ ਚ ਪਾ ਲਿਆ, ਹਿਰਦੇ ਵਿੱਚ ਉਸ ਪਰਮੇਸ਼ਰ ਦੇ ਤਾਈਂ ਪ੍ਰਾਪਤ ਕਰ ਲਿਆ ਹੈ। ਇਸ ਪ੍ਰਕਾਰ ਦਾ ਆਨੰਦ ਉਹਨਾਂ ਨੂੰ ਪਾ ਲਿਆ ਹੈ।
ਕਹੋ ਕਬੀਰ ਪ੍ਰਗਟ ਭਈ ਖੇਡ।
ਕੁਦ ਕੁਦ ਚਰੈ ਰਸਾਤਲ ਪਾਏ। ਰਸਾ ਧਰਤੀ ਦਾ ਤਲਾ ਕੌਣ ਹੈ? ਧਰਤੀ ਦੀ ਨਿਆਈ ਕੌਣ ਹੈ? ਭੂਮਾ ਬ੍ਰਹਮ। ਤਲ ਸਥਾਨ ਹਿਰਦੇ ਚ ਉਹਨਾਂ ਨੂੰ ਪਾ ਲਿਆ ਹੈ, ਉਸ ਪਰਮੇਸ਼ਰ ਦਾ ਹੀ ਪਾ ਲਿਆ ਹੈ। ਰਸਾ ਰਸ ਰੂਪ ਜੋ ਬ੍ਰਹਮ ਹੈ ਉਸ ਨੂੰ ਹਿਰਦੇ ਰੂਪੀ ਸਥਾਨ ਚ ਪ੍ਰਾਪਤ ਕਰ ਲਿਆ ਹੈ। ਰਸਾ ਧਰਤੀ ਤਲ ਪਾਏ, ਧਰਤੀ ਆਦਿਕਾਂ ਦੇ ਜਿੰਨੇ ਪਦਾਰਥ ਹੈ ਉਹਨਾਂ ਸਮਦਮ ਸਾਧਨਾਂ ਦੇ ਤਲੇ ਪਾ ਦਵਾਤੇ ਹਨਗੇ। ਜਾਂ ਰਸਾਂ ਜਿਹੜੇ ਸ਼ਬਦ ਸਪਰਸ਼ ਰਸਨਾਂ ਦੇ ਵਿਸ਼ੇ ਹੈ ਉਹਨਾਂ ਨੂੰ ਸਾਧ ਸੰਗਤ ਜੀ ਤਲੀਆਂ ਦੇ ਥੱਲੇ ਸਮਦਮ ਸਾਧਨਾਂ ਦੀਆਂ ਦੇ ਪਾ ਦਿੱਤਾ ਹੈ, ਇਹਨੂੰ ਦਬਾਤਾ, ਨਾਸ ਕਰ ਲਿਆ ਹੈ।
ਕਹੋ ਕਬੀਰ ਪ੍ਰਗਟ ਭਈ ਖੇਡ।
ਸਾਹਿਬ ਕਬੀਰ ਜੀ ਕਹਿੰਦੇ ਨੇ ਇਸ ਪ੍ਰਕਾਰ ਬ੍ਰਹਮ ਵਿਦਿਆ ਕਰਕੇ ਇਹ ਜਿਹੜੀ ਖੇਡ ਹੈ ਸਾਰਾ ਸੰਸਾਰ ਸੱਚਾ ਪ੍ਰਤੀਤ ਹੁੰਦਾ ਸੀ, ਹੁਣ ਮਿੱਥਿਆ ਨਿਸ਼ਚੈ ਪ੍ਰਤੀਤ ਹੋਣ ਲੱਗ ਗਿਆ, ਇਹ ਖੇਡ ਪ੍ਰਗਟ ਹੋ ਗਈ ਹੈ।
ਲੇਲੇ ਕਉ ਚੂਗੈ ਨਿਤ ਭੇਡ।
ਕਹਿੰਦੇ ਅੱਗੇ ਲੇਲੇ ਪਦਾਰਥਾਂ ਨੂੰ ਭੇਡ ਬੁੱਧੀ ਜਿਹੜੀ ਚੁੰਘਦੀ ਰਹਿੰਦੀ ਸੀ ਹਰ ਵਕਤ, ਹੁਣ ਕਹਿੰਦੇ ਲੈ ਲੈ ਕੇ ਬ੍ਰਹਮਾਨੰਦ ਦੇ ਤਾਈਂ ਚੂ ਪੁਨਾ ਕਹਿ ਤ੍ਰਿਪਤ ਹੋ ਗਏ। ਨਿਤ ਸਰੂਪ ਦੇ ਨਾਲ ਭੇਟ ਮਿਲ ਕਰਕੇ ਨਿਤ ਰੂਪ ਜੋ ਪਰਮੇਸ਼ਵਰ ਹੈ ਉਹਦੀ ਪ੍ਰਾਪਤੀ ਵਾਲੀ ਜੋ ਸੰਗਤ ਹੈ ਉਹਨਾਂ ਭੇਡ ਤੇ ਭੇਟ ਇਹ ਸਬਰਨੀ ਅੱਖਰਨਗੇ, ਟੈਂਕਾ, ਠੱਠਾ, ਡੱਡਾ, ਢੱਡਾ ਆਦਿਕ। ਸੋ ਨਿਤਾ ਪਰਤੀ ਉਸ ਬ੍ਰਹਮ ਦੇ ਨਾਲ ਭੇਟ ਮਿਲ ਕਰਕੇ ਸਤਸੰਗਤ ਦੁਆਰਾ ਹੁਣ ਚੂਪ ਨਾ ਘੈ ਤ੍ਰਿਪਤ ਹੋ ਗਏ, ਆਨੰਦ ਦੇ ਸਹਿਤ ਹੋ ਗਏ ਹੈ। ਇਸ ਪ੍ਰਕਾਰ ਉਹ ਲੈ ਲੈ ਕੇ ਬ੍ਰਹਮਾਨੰਦ ਤਾਈਂ ਪੁਨਹ ਤ੍ਰਿਪਤ ਹੋ ਗਏ ਹਾਂ, ਨਿਤ ਰੂਪ ਨੂੰ ਭੇਟ ਲਿਆ, ਮਿਲ ਲਿਆ ਹੈ।
ਰਾਮ ਰਮਤ ਮਤ ਪ੍ਰਗਟੀ ਆਈ।
ਇਸ ਪ੍ਰਕਾਰ ਰਾਮ ਜੋ ਪਰਮੇਸ਼ਰ ਹੈ, ਉਹਨੂੰ ਰਮਤ ਉਚਾਰਨੇ ਕਰਕੇ ਮਤ ਆਤਮ ਵਿਸ਼ੈਣੀ ਪ੍ਰਗਟ ਹੋਇਆ ਹੀ ਹੈ।
ਕਹੋ ਕਬੀਰ ਗੁਰ ਸੋਝੀ ਪਾਈ।
ਸਾਹਿਬ ਕਬੀਰ ਜੀ ਕਹਿੰਦੇ ਨੇ ਇਸ ਪ੍ਰਕਾਰ ਗੁਰਾਂ ਨੂੰ ਭਾਈ ਸਾਨੂੰ ਸਰੂਪ ਦੀ ਸੋਝੀ ਪਾਤੀ ਹੈ। ਅਰਥ ਇਹ ਹੋਈ ਹੈ ਅਨਵੇਂ ਇਸ ਪ੍ਰਕਾਰ ਕਰਨਾ। ਕਹੋ ਕਬੀਰ ਗੁਰ ਸੋਝੀ ਪਾਈ। ਕਬੀਰ ਸਾਹਿਬ ਜੀ ਕਹਿੰਦੇ ਗੁਰਾਂ ਨੇ ਸੋਝੀ ਪਾਈ ਰਾਮ ਰਮਤ, ਰਾਮ ਨੂੰ ਰਮਿਆ ਹੋਇਆ ਜਾਣਿਆ ਜਦੋਂ ਇਹ ਮਤ ਗੁਰਮਤ ਹਿਰਦੇ ਦੇ ਅੰਦਰ ਪ੍ਰਗਟੀ ਆਈ, ਪ੍ਰਗਟ ਹੋਇਆ ਆਈ। ਕਹੋ ਕਬੀਰ,
ਕਹੋ ਕਬੀਰ ਗੁਰ ਸੋਝੀ ਪਾਈ।
ਕਹੋ ਕਬੀਰ ਪ੍ਰਗਟ ਭਈ ਖੇਡ।
ਕਹੋ ਕਬੀਰ ਪ੍ਰਗਟ ਭਈ ਖੇਡ।
ਸਾਹਿਬ ਕਬੀਰ ਜੀ ਕਹਿੰਦੇ ਨੇ ਉਸ ਵੇਲੇ ਇਹ ਜਿਹੜੀ ਖੇਡ ਸੀ ਅਗਮ ਗੋਚਰ ਦੀ, ਗੁਪਤ ਰਹਿੰਦਾ ਸੀ ਸਾਰਿਆਂ ਦੇ ਅੰਦਰ, ਉਹਦੀ ਚੇਤਨ ਜਿਉਂ ਜਿਉਂ ਦੇਖਾਂ ਤਾਂ ਜੋਤ ਤੁਮਾਰੀ, ਇਹ ਐਸੀ ਖੇਡ ਪ੍ਰਗਟ ਹੋਈ, ਮਹਾਰਾਜ ਦੀ ਜੋਤ ਹੀ ਸਾਰਿਆਂ ਥਾਂ ਪ੍ਰਗਟ ਹੋਇਆ ਸੀ। ਕਬੀਰ ਸਾਹਿਬ ਜੀ ਕਹਿੰਦੇ ਹਨ ਲੈ ਲੈ ਕੋ ਚੁੰਗਾ ਨਿਤ ਭੇੜ, ਹੁਣ ਲੈ ਲੈ ਕੇ ਬ੍ਰਹਮਾਨੰਦ ਦੇ ਤਾਂ ਹੀ ਨਿਤਾ ਪਰਤੀ ਭੇਡ ਮਿਲ ਕਰਕੇ ਸੰਗਤ ਦੇ ਨਾਲ ਨਿਤ ਰੂਪ ਨੂੰ ਚੂਪ ਨਾ ਕਹਿ ਤ੍ਰਿਪਤ ਹੋ ਗਏ, ਰੱਜ ਗਏ ਹਾਂ, ਅਘਾ ਗਏ ਹਾਂ। ਮਾਤਾ ਪੈਸਾ ਮੋਹਾ ਜਾਏ, ਅੱਗੇ ਝੂਟੇ ਨਹੀਂ ਮੋੜ ਹੋਇਆ ਮਨ, ਸੰਸਾਰ ਚ ਤੁਰਿਆ ਫਿਰਦਾ ਸੀ, ਹੁਣ ਕਹਿੰਦੇ ਸਾਹ ਭੈ ਦੇ ਸਹਿਤ ਹੋ ਗਿਆ। ਅਤੇ ਮੋਹਾ ਨਿਰਮੋਹ ਸਥਾਨ ਹੈ ਜੋ ਉਹ ਸਰੂਪ ਦਾ ਆਨੰਦ ਤਰ ਤੀਬਰ ਤਰ ਤਮ ਬਰਾਗ ਰੂਪੀ ਉਸ ਅਮੋਹ ਅਵਸਥਾ 'ਚ ਜਾ ਕਰਕੇ ਉਸ ਜਗ੍ਹਾ 'ਚ ਮਾਤਾ ਮਸਤ ਹੋ ਗਿਆ ਹੈ। ਕੁਦ ਕੁਦ ਚਹਿ ਰਸਾਤਲ ਪਾਏ, ਹੁਣ ਕੁੱਦ ਕੇ ਦੇਹ ਮਾਨ ਵੱਲੋਂ ਸਥੂਲ ਵੱਲੋਂ, ਕੁੱਦ ਕਰਕੇ ਸੂਖਮ ਦੇਹ ਮਾਨ ਵੱਲੋਂ, ਕੁੱਦ ਕੇ ਕਾਰਨ ਦੇਹ ਮਾਨ ਵੱਲੋਂ ਚਲਾ ਤੁਰਿਆ ਪਦ ਵਿੱਚ ਪਹੁੰਚ ਗਿਆ ਹੈ। ਰਸਾ ਜੋ ਭੂਮਾ ਰੂਪ ਸੁਧ ਬ੍ਰਹਮ ਹੈ, ਉਸ ਨੂੰ ਤਲ ਹਿਰਦੇ ਰੂਪੀ ਸਥਾਨ 'ਚ ਪਾ ਲਿਆ ਹੈ। ਅਤੇ ਫੇਰ ਉਸ ਨੂੰ ਪਾ ਕੇ ਕਹਿੰਦੇ ਗਦ ਹਾ ਚਰੈ, ਗਦ ਰੋਗ ਜਿਹੜੇ ਹਾ ਨਾਸ ਹੋ ਗਏ ਹੈ, ਅਤੇ ਚਰੈ ਵਿਚਰਦੇ ਹੈ ਹਰੀ ਅੰਗੂਰੀ, ਹਰੀ ਜੋ ਅੰਗ ਪਿਆਰਾ ਉਰਦੇ ਹਿਰਦੇ ਵਿੱਚ ਉਸੇ ਵਿੱਚ ਵਿਚਰਦੇ ਹੈ। ਨਿਤ ਉੱਠ ਹਾਸੈ ਹੀਂਗੈ ਮਰੈ, ਨਿਤ ਸੰਸਾਰ ਦੀ ਨਿੱਤਾ ਹੀ ਉੱਠ ਗਈ ਹੈ। ਹਾਸਾ ਬ੍ਰਹਮਾਨੰਦ ਨੂੰ ਲੈ ਕੇ ਪ੍ਰਸੰਨ ਹੁੰਦੇ ਹੈ, ਹੀਂਗੈ ਹੰਕਾਰ ਮਰ ਚੁੱਕਾ ਹੈ ਉਹਨਾਂ ਦਾ। ਇਸ ਪ੍ਰਕਾਰ ਦਦ ਕੈ ਭੋਲੇ ਬਰੋਲੇ ਨੀਰ, ਅੱਗੇ ਕਹਿੰਦੇ ਪਾਣੀ ਰਿੜਕੇ ਇਸ ਕਾਮ ਕਰਮਾਂ ਨੂੰ ਭੋਲੇ ਭੁਲਾ ਦਿੱਤਾ ਹੈ, ਤੇ ਦਦ ਕੈ ਬਰੋਲੇ ਨਿਸ਼ਕਾਮ ਕਰਮਾਂ ਰੂਪੀ ਦਹੀਂ ਨੂੰ ਰਿੜਕ ਕਰਕੇ ਉਹਦੇ ਚੋਂ ਬਰੋਲਾ ਰਿੜਕ ਕਰਕੇ ਬ੍ਰਹਮਾਨੰਦ ਨੂੰ ਮੱਖਣ ਕੱਢਦੇ ਹੈ। ਐਸੋ ਅਚਰਜ ਦੇਖਿਓ ਕਬੀਰ, ਇਹੋ ਜਿਹਾ ਅਚਰਜ ਰੂਪ ਕਬੀਰ ਜੀ ਕਹਿੰਦੇ ਮੈਂ ਵੇਖਿਆ। ਇਹ ਅਰਥ ਅਨਵੇਂ ਕਰਨਾ, ਇਸ ਪ੍ਰਕਾਰ ਇਹ ਅਰਥ ਸਮਝਣੇ। ਚਲੋ ਜੀ।